ਸਤਿਕਾਰਯੋਗ ਦੋਸਤੋ, ਅੱਜ ਆਪਾਂ ਝਨੀਰ ਤੇ ਫੱਤੇ ਦੇ ਵਿਚਕਾਰ ਖੜੇ ਆ, ਜੋ ਭਾਖੜਾ ਨਹਿਰ ਲੰਘਦੀ ਹੈਗੀ ਇੱਥੋਂ ਦੀ। ਤੁਹਾਨੂੰ ਆਓ ਉਹਦੀ ਸਥਿਤੀ ਦਿਖਾਉਣੇ ਹੈਗੇ। ਤੁਸੀਂ ਪੁਲ ਦਾ ਜਾਇਜ਼ਾ ਲਓ, ਪੁਲ ਰੋਡ ਨਾਲੋਂ ਭੀੜਾ ਹੈਗਾ। ਜਿਹੜਾ ਪੁਲ ਹੈ ਉਹ ਪੂਰਾ ਅਠਾਰਾਂ ਫੁੱਟ ਹੈ ਤੇ ਸੜਕ ਕਮ ਘੱਟੋ ਘੱਟ ਸਤਾਈ ਫੁੱਟ ਹੈ ਪਿੱਛੋਂ। ਤੁਸੀਂ ਦੇਖ ਲਓ, ਨੌ ਫੁੱਟ ਦਾ ਜਿਹੜਾ ਫਾਸਲਾ ਹੈ ਉਹ ਕਿਸੇ ਦੀ ਵੀ ਜਾਨ ਲੈ ਸਕਦਾ ਹੈ। ਤੇ ਤੁਹਾਨੂੰ ਆਪ ਦਿਖਾਉਣੇ ਆ ਪੁਲ ਨਾਲ ਹਾਦਸਾ ਹੋਇਆ। ਤੁਸੀਂ ਦੇਖੋ ਪੁਲ ਦੇ ਉੱਤੇ ਜਿਹੜੀ ਪੜਦੀ ਵਗੈਰਾ ਲਗਾਈ ਜਾਂਦੀ ਹੈ ਲੋਹੇ ਦੀ, ਉਹ ਇਸ ਪੁਲ ਦੇ ਉੱਪਰ ਹੈ ਨਹੀਂ। ਐਨ ਐਚ ਸੱਤ ਸੌ ਤਿੰਨ ਨੈਸ਼ਨਲ ਹਾਈਵੇ ਹੈ ਇਹ। ਤੁਸੀਂ ਦੇਖ ਸਕਦੇ ਹੋ ਇਹਦੀ ਸਥਿਤੀ। ਅੱਜ ਭਾਖੜਾ ਫੁੱਲ ਭਰੀ ਹੋਈ ਹੈ। ਤੁਹਾਨੂੰ ਭਾਖੜਾ ਵੀ ਦਿਖਾ ਦਿੰਦੇ ਹੈਗੇ। ਪੂਰੀ ਦੀ ਪੂਰੀ ਭਾਖੜਾ ਭਰੀ ਹੋਈ ਹੈ। ਇੱਥੋਂ ਦੇ ਡੀਸੀ ਨੂੰ ਮਾਨਸਾ ਦੇ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਉੱਤੇ, ਐਸਐਸਪੀ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਨਾਲ ਹਾਦਸਾ ਨਾ ਹੋਵੇ, ਤੇ ਅਸੀਂ ਬੇਨਤੀ ਵੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਹਾਦਸਿਆਂ ਦੀ ਸਥਿਤੀ ਬਣ ਸਕਦੀ ਹੈ ਕਦੋਂ ਵੀ, ਕਿਸ ਟਾਈਮ ਦੀ। ਖੈਰ ਗੱਲ ਖਾਸ ਗੱਲ ਇਹ ਹੈ ਵੀ ਰਾਤ ਦੇ ਸਮੇਂ ਦੇ ਇੱਥੇ ਕੋਈ ਵੀ ਹਾਦਸਾ ਹੋ ਸਕਦਾ, ਜਦੋਂ ਅਚਾਨਕ ਮੂਹਰੋਂ ਲਾਈਟਾਂ ਪੈਂਦੀਆਂ ਨੇ, ਓਵਰ ਕੰਟਰੋਲ ਗੱਡੀ ਹੁੰਦੀ ਹੈ, ਕੰਟਰੋਲ 'ਚ ਨਹੀਂ ਰਹਿੰਦੀ ਡਰਾਈਵਰ ਦੇ, ਉਸ ਸਮੇਂ ਇਹ ਹਾਦਸਾ ਵਾਪਰ ਸਕਦਾ ਹੈ। ਕੁਝ ਟਾਈਮ ਪਹਿਲਾਂ ਹੀ ਇੱਥੇ ਕੋਈ ਹਾਦਸਾ ਹੋਇਆ ਸੀ, ਜਿਹਦੇ ਕਾਰਨ ਇਹ ਪੜਦੀ ਜਿਹੜੀ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ। ਇੱਥੇ ਪੁਲਿਸ ਮੁਲਾਜ਼ਮਾਂ ਦੀ ਗੱਡੀ ਵੀ ਖੜ੍ਹਦੀ ਹੈ ਬਿਲਕੁਲ ਇਸ ਜਗ੍ਹਾ ਦੇ ਉੱਪਰ, ਤੁਹਾਨੂੰ ਦਿਖਾ ਦਿੰਦੇ ਹੈਗੇ। ਪਰ ਇੱਥੋਂ ਦੇ ਪ੍ਰਸ਼ਾਸਨ ਦਾ ਵੀ ਕੋਈ ਧਿਆਨ ਨਹੀਂ ਇਹਦੇ ਵੱਲ। ਝਨੀਰ ਦੇ ਥਾਣੇ ਨੂੰ ਵੀ ਆ ਕੇ ਦੇਖਣਾ ਚਾਹੀਦਾ, ਫੱਤੇ ਥਾਣੇ ਨੂੰ ਵੀ ਦੇਖਣਾ ਚਾਹੀਦਾ ਇਹ ਗੱਲਬਾਤ, ਤਾਂ ਜੋ ਕੋਈ ਹਾਦਸਾ ਨਾ ਹੋਵੇ ਕਿਸੇ ਦੇ ਨਾਲ, ਕਿਉਂਕਿ ਕੀਮਤੀ ਜਾਨਾਂ ਜਦੋਂ ਚਲੀਆਂ ਜਾਂਦੀਆਂ ਨੇ ਬਾਅਦ 'ਚ ਅਫਸੋਸ ਹੁੰਦਾ ਹੈ, ਕਿਉਂਕਿ ਕਿਸੇ ਦਾ ਘਰ ਖਰਾਬ ਹੋ ਜਾਂਦਾ ਇੱਕ ਬੰਦੇ ਜਾਣ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅਸੀਂ ਸਾਰਾ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਨੇ ਇਹ। ਆਹ ਦੇਖੋ ਘੋੜਾ ਜਾ ਰਿਹਾ, ਮੂਹਰੋਂ ਜਿਸ ਤਰ੍ਹਾਂ ਗੱਡੀ ਆ ਗਈ, ਉਹ ਸਿਆਣਾ ਡਰਾਈਵਰ ਸੀ ਨੇ ਗੱਡੀ ਸਲੋ ਕਰ ਲਈ। ਸੜਕ ਬਹੁਤ ਛੋਟੀ ਹੈ ਦੋਸਤੋ, ਇਹ ਪਤਾ ਲੱਗਦਾ ਇੱਥੋਂ ਜਦੋਂ ਗੱਡੀਆਂ ਗੁਜ਼ਰਦੀਆਂ ਨੇ। ਤੁਸੀਂ ਸਾਰਾ ਦੇਸ਼ ਦੇਖ ਸਕਦੇ ਹੋ, ਨਹਿਰ ਭਾਖੜਾ ਪੂਰੀ ਭਰੀ ਹੋਈ ਹੈ ਪਾਣੀ ਦੇ ਨਾਲ, ਪੁਲਾਂ ਦੇ ਨਾਲ ਪਾਣੀ ਲੱਗ ਰਿਹਾ ਇਸ ਟਾਈਮ ਦੇ ਉੱਪਰ।